ਤੁਸੀਂ ਸਾਨੂੰ ਦੱਸੋਗੇ ਕਿ ਅਨਿਲ ਜੀ, ਕੱਲ ਕੀ ਕੁਝ ਬੰਦ ਰਹੇਗਾ? ਤੇ ਕਹਿੰਦੇ ਕਿ ਅੱਜ ਅੰਮ੍ਰਿਤਸਰ ਵੀ ਬੰਦ ਸੀਗਾ।
ਬਿਲਕੁਲ ਜੀ, ਤੁਹਾਡੀ ਜਾਣਕਾਰੀ ਦੇ ਵਿੱਚ ਹੋਣਾ ਵੀ ਡਾਕਟਰ BR Ambedkar ਸਾਹਿਬ ਦੀ ਜਿਹੜੀ ਪ੍ਰਤਿਮਾ ਨੂੰ ਚੋਟ ਪਹੁੰਚਾਈ ਗਈ ਹੈ
ਜੀ।
ਅੰਮ੍ਰਿਤਸਰ ਦੇ ਵਿੱਚ, ਤੇ ਬਹੁਤ ਹੀ ਨਿੰਦਣਯੋਗ ਉਹ ਘਟਨਾ ਸੀ, ਜਿਸ ਕਰਕੇ ਅੰਮ੍ਰਿਤਸਰ ਬੰਦ ਕੀਤਾ ਗਿਆ, ਕਿਉਂਕਿ ਉਸ ਘਟਨਾ ਤੋਂ ਬਾਅਦ ਹਾਲੇ ਵੀ ਜਿਹੜੇ ਇਹਦੇ ਪਿੱਛੇ ਸਾਜ਼ਿਸ਼ਕਰਤਾ ਸੀਗੇ, ਉਹ ਲੋਕ ਹਾਲੇ ਤੱਕ ਵੀ ਗ੍ਰਿਫਤਾਰ ਨਹੀਂ ਹੋਏ। ਤਾਂ ਇਸ ਰੋਸ ਦੇ ਵਿੱਚ ਪੂਰੇ ਪੰਜਾਬ ਦੇ ਜਿੰਨੇ ਵੀ ਅੰਬੇਦਕਰਵਾਦੀ ਸੀਗੇ ਜਾਂ ਸਮਾਨਤਾਵਾਦੀ ਲੋਕ ਸੀਗੇ, ਉਹਨਾਂ ਦੇ ਮਨਾਂ ਦੇ ਵਿੱਚ ਬਹੁਤ ਰੋਸ ਸੀ।
ਤੇ ਕਿਹਾ ਜਾਂਦਾ ਹੈ ਅਨਿਲ ਜੀ ਕਿ ਜਿਹੜੇ ਆ ਮੁੰਡੇ ਨੇ ਜਿਹੜੀ ਅਨਹੋਣੀ ਹਰਕਤ ਕੀਤੀ ਹੈ, ਉਹ ਮੌਕੇ ਤੇ ਦਬੋਚ ਲਿੱਤਾ ਗਿਆ ਸੀਗਾ।
ਜੀ ਬਿਲਕੁਲ ਦਬੋਚ ਲਿਆ ਸੀ।
ਹਾਂਜੀ, ਤੇ ਹਾਲੇ ਤੱਕ ਕੀ ਕਾਨੂੰਨੀ ਕਾਰਵਾਈ ਕੋਈ ਨਹੀਂ ਕੀਤੀ ਗਈ ਉਸ ਮੁੰਡੇ ਦੇ ਉੱਪਰ?
ਦੇਖੋ, ਇੱਕ 25 ਫੁੱਟ ਦੀ ਉਹਨਾਂ ਨੇ ਪੌੜੀ ਲਾਈ ਹੈ
ਜੀ।
ਤੇ ਉਸ ਤੋਂ ਬਾਅਦ ਸੰਵਿਧਾਨ ਦੇ ਉੱਤੇ ਪੈਟਰੋਲ ਪਾ ਕੇ ਉਹਨੂੰ ਅੱਗ ਲਾਈ ਗਈ। ਇੱਕ ਇੰਨੇ ਕਰਾਊਡ ਏਰੀਏ ਦੇ ਵਿੱਚ ਜਿਹੜਾ ਇਹ ਇੰਸੀਡੈਂਟ ਹੋਇਆ, ਉਸ ਵੇਲੇ ਉੱਥੇ ਪ੍ਰਸ਼ਾਸਨ ਵੀ ਮੌਜੂਦ ਸੀ, ਉੱਥੇ ਸਿਕਿਉਰਿਟੀ ਵੀ ਮੌਜੂਦ ਸੀਗੀ, ਕਿਸੇ ਨੇ ਵੀ ਉਹਨਾਂ ਨੂੰ ਨਹੀਂ ਰੋਕਿਆ। ਤੇ ਇਹ ਇਕੱਲੇ ਬੰਦੇ ਦਾ ਕੋਈ ਕੰਮ ਨੀਗਾ ਵੀ ਐਡੀ ਹੈਵੀ ਪੌੜੀ ਉੱਥੇ 25 ਫੁੱਟ ਦੀ ਲਾ ਕੇ ਤੇ ਡਾਕਟਰ BR Ambedkar ਸਾਹਿਬ ਦੇ ਬੁੱਤ ਤੇ ਚੜ੍ਹ ਕੇ ਉਹਨਾਂ ਤੇ ਹਥੌੜੇ ਮਾਰੇ ਜਾਣ। ਇਹ ਇਕੱਲਾ ਬੰਦਾ ਨਹੀਂ ਕਰ ਸਕਦਾ। ਇਹਦੇ ਵਿੱਚ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਤੇ ਪੂਰਾ ਟੀਮ ਵਰਕ ਸੀਗਾ ਜਿਹੜਾ ਹਾਲੇ ਤੱਕ ਉਹ ਕਾਬੂ ਨਹੀਂ ਹੋ ਪਾਇਆ।
ਤੇ ਅਗਰ ਹੁਣ ਕੱਲ ਜਲੰਧਰ ਤੇ ਲੁਧਿਆਣੇ ਦੀ <clears throat> ਕਾਲ ਬੰਦ ਦੀ ਤੁਹਾਡੀ ਉਹ ਹੈਗੀ ਹੈ, ਅਗਰ ਇਹ ਨਹੀਂ ਕਰਦੇ ਕੋਈ ਕਾਰਵਾਈ ਤੇ ਤੁਹਾਡਾ ਅੱਗੇ ਦਾ ਸਟੈਪ ਕੀ ਹੋਏਗਾ, ਤੁਹਾਡਾ ਨੈਕਸਟ ਕੀ ਹੋਏਗਾ?
ਜੀ ਜੀ ਦੇਖੋ ਜੀ, ਜਲੰਧਰ ਬੰਦ ਕਰਨ ਦਾ ਇੱਕ ਵੱਡਾ ਕਾਰਨ ਸੀ ਕਿ 25 ਤਰੀਕ ਨੂੰ ਕੁਝ ਸ਼ਰਾਰਤੀ ਤੱਤਵ ਇੱਥੇ ਡਾਕਟਰ BR Ambedkar ਸਾਹਿਬ ਦੇ ਚੌਂਕ ਦੇ ਵਿੱਚ ਆ ਕੇ ਉਹਨਾਂ ਦੇ ਬੁੱਤ ਦੇ ਕੋਲ ਖੜੇ ਹੋ ਕੇ ਉਹਨਾਂ ਨੇ ਸੰਵਿਧਾਨ ਦੇ ਖਿਲਾਫ ਗਲਤ ਟਿੱਪਣੀਆਂ ਕੀਤੀਆਂ, ਬਾਬਾ ਸਾਹਿਬ ਡਾਕਟਰ BR Ambedkar ਦੇ ਖਿਲਾਫ ਗਲਤ ਟਿੱਪਣੀਆਂ ਕੀਤੀਆਂ। 25 ਤਰੀਕ ਤੋਂ ਲੈ ਕੇ ਅੱਜ 27 ਤਰੀਕ ਹੋ ਗਈ ਆ, ਪ੍ਰਸ਼ਾਸਨ ਹਾਲੇ ਵੀ ਉਹਨਾਂ ਨੂੰ ਟਰੇਸ ਨਹੀਂ ਕਰ ਪਾਇਆ। ਤੇ ਜਲੰਧਰ ਬੰਦ ਕਰਨ ਦਾ ਸਾਡਾ ਵੱਡਾ ਕਾਰਨ ਇਹ ਸੀ ਵੀ ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ BR Ambedkar ਤੇ ਸੰਵਿਧਾਨ ਬਾਰੇ ਗਲਤ ਬੋਲਿਆ, ਉਹ ਦੇਸ਼ ਦੇ ਹਿੱਤ ਦੇ ਲੋਕ ਨਹੀਂ ਆ। ਉਹਨਾਂ ਲੋਕਾਂ ਤੇ ਦੇਸ਼ ਦਰੋਹ ਦਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜਲਦ ਅਰੈਸਟ ਕੀਤਾ ਜਾਵੇ। ਤੇ ਹਾਲੇ ਤੱਕ ਅਰੈਸਟ ਨਹੀਂ ਹੋਏ ਆ ਕੋਈ। ਸਾਡੇ ਕੋਲ ਇਸ ਵੇਲੇ ਉਹਨਾਂ ਦਾ ਰੂਪਰੇਖਾ ਪ੍ਰਸ਼ਾਸਨ ਨੇ ਸਾਨੂੰ ਨਹੀਂ ਦਿੱਤੀ ਹੈ ਵੀ ਕੀ ਕਾਰਵਾਈ ਕੀਤੀ ਹੈ, ਜਿਸ ਤੇ ਰੋਸ਼ ਦੇ ਵਿੱਚ ਕੱਲ ਜਲੰਧਰ ਸੰਪੂਰਨ ਰੂਪ 'ਚ ਬੰਦ ਕੀਤਾ ਜਾਏਗਾ।
ਤੇ ਜਲੰਧਰ ਨਾਲ ਨਾਲ ਤੁਸੀਂ ਲੁਧਿਆਣਾ ਵੀ ਕਰ ਰਹੇ ਹੋ?
ਹਾਂ ਬਿਲਕੁਲ, ਲੁਧਿਆਣਾ ਵੀ ਹੋ ਰਿਹਾ, ਹੁਸ਼ਿਆਰਪੁਰ ਹੋ ਰਿਹਾ, ਫਗਵਾੜਾ ਹੋ ਰਿਹਾ। ਦੇਖੋ, ਜਿੱਥੇ ਜਿੱਥੇ ਸਮਾਨਤਾਵਾਦੀ ਲੋਕ ਬੈਠੇ ਆ, ਬਾਬਾ ਸਾਹਿਬ ਡਾਕਟਰ BR Ambedkar ਨੂੰ ਮੰਨਣ ਵਾਲੇ ਲੋਕ ਬੈਠੇ, ਉਹਨਾਂ ਦੇ ਮਨਾਂ ਦੇ ਵਿੱਚ ਬਹੁਤ ਰੋਸ਼ ਆ। ਪੂਰੇ ਪੰਜਾਬ 'ਚ, ਪੂਰੇ ਭਾਰਤ 'ਚ, ਭਾਰਤ ਤੋਂ ਬਾਹਰ ਵੀ ਬਾਬਾ ਸਾਹਿਬ ਦੇ ਫਾਲੋਵਰ ਬੈਠੇ ਨੇ।
ਤੇ ਜੇਕਰ ਇਹਨੂੰ ਸਹੀ ਢੰਗ ਦੇ ਨਾਲ ਕਾਰਵਾਈ ਨਾ ਕੀਤੀ ਪ੍ਰਸ਼ਾਸਨ ਨੇ, ਮਾਨਯੋਗ ਸੀਐਮ ਸਾਹਿਬ ਨੇ, ਤੇ ਇਸ ਤੋਂ ਬਾਅਦ ਜਿਹੜਾ ਹੈਗਾ ਬਹੁਤ ਤਿੱਖਾ ਸੰਘਰਸ਼ ਹੋਏਗਾ।
ਤੇ ਅਨਿਲ ਜੀ, ਮੈਂ ਇੱਕ ਹੋਰ ਚੀਜ਼ ਪੁੱਛਣਾ ਚਾਹੂੰਗਾ ਜੋ ਕਿ ਸਾਡੇ ਸਾਰੇ ਵਿਊਅਰਸ ਜਾਂ ਪੁੱਛਦੇ ਨੇ ਕਿ ਇੱਕ ਤੇ ਕੱਲ ਜਲੰਧਰ ਸੰਪੂਰਨ ਬੰਦ ਹੈ, ਤੇ ਉਹਦੇ ਵਿੱਚ ਜਿਹੜੇ ਆ ਪੈਟਰੋਲ ਪੰਪ ਵਗੈਰਾ ਸਭ ਕੁਝ ਵੀ ਕੱਲ ਬੰਦ ਰਹਿਣਗੇ ਕਿ ਆਹ ਚੀਜ਼ਾਂ ਖੁੱਲੀਆਂ ਰਹਿਣਗੀਆਂ?
ਨਹੀਂ, ਜਿਹੜੀਆਂ ਫੈਸਿਲਿਟੀਆਂ ਹੈਗੀਆਂ ਉਹ ਖੁੱਲ੍ਹੀ ਰਹਿਣਗੀਆਂ, ਜਿਹੜੇ ਸਟੂਡੈਂਟਸ ਹੈਗੇ ਉਹਨਾਂ ਲਈ ਖੁੱਲ੍ਹ ਰਹੇਗੀ, ਜਿਹੜੀ ਮੈਡੀਕਲ ਸਹੂਲਤਾਂ ਹੈਗੀਆਂ ਉਹਨਾਂ ਵਾਸਤੇ ਖੁੱਲ੍ਹ ਰਹੇਗੀ, ਹੈ ਨਾ। ਜੇ ਕਿਸੇ ਬਜ਼ੁਰਗਾਂ ਨੂੰ ਲੋੜ ਹੈਗੀ ਕਿਤੇ ਜਾਣ ਆਉਣ ਦੀ, ਤੇ ਜੋ ਬਹੁਤ ਜ਼ਰੂਰੀ ਸੁਵਿਧਾਵਾਂ ਹੋਣਗੀਆਂ ਉਹ ਦਿੱਤੀਆਂ ਜਾਣਗੀਆਂ। ਉਹਦੇ ਵਿੱਚ ਪਬਲਿਕ ਨੂੰ ਕੋਈ ਨਹੀਂ ਰੋਕਿਆ ਜਾਏਗਾ ਤੇ ਬੜੀ ਸ਼ਾਂਤਮਈ ਢੰਗ ਦੇ ਨਾਲ ਬੰਦ ਕੀਤਾ ਜਾਏਗਾ।
ਠੀਕ ਹੈ ਅਨਿਲ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
ਜੀ।
ਸਾਡੇ ਵਿੱਚ ਸੀਗੇ ਅਨਿਲ ਹੰਸ ਜੀ, ਜੋ ਕਿ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਤੋਂ ਸੀਗੇ। ਅਸੀਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ, ਉਹਨਾਂ ਨੇ ਸਾਨੂੰ ਆਪਣਾ ਟਾਈਮ ਦਿੱਤਾ।